ਕਿਸ ਕਿਸ ਦੀ ਲੱਗਦੀ ਹੈ ਵੀ ਐਨਐਸਏ ਵਧਾਉਣ ਦੇ ਵਿੱਚ?
ਇਹ ਸਰਕਾਰ ਨੂੰ ਉਦਾਂ ਹੀ ਭੈ ਆ ਜੀ, ਹੋਰ ਕੀ ਹੈ ਕਿ ਉਹ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਹੈ ਤੇ ਉਹਦਾ ਕਦਰ ਕਰਨੀ ਚਾਹੀਦੀ ਹੈ। ਹੁਣ ਮੇਰੇ ਖਿਆਲ ਉਹ ਸੋਚਦੇ ਹੋਣਗੇ ਕਿ ਉਹਨਾਂ ਨੂੰ ਜੇਲ੍ਹ 'ਚ ਬੈਠਿਆਂ ਲੋਕ ਇੰਨਾ ਪਿਆਰ ਕਰਦੇ ਆ ਤੇ ਜੇ ਬਾਹਰ ਲਿਆਉਂਦੇ ਤੇ ਉਹ ਹੋਰ ਸਾਡਾ ਸ਼ਾਇਦ ਵੀ ਵੋਟ ਜਿਹੜੀ ਉਹਨਾਂ ਦੀ ਮਨਸ਼ਾ ਵਾ, ਉਹ ਤੇ ਕੋਈ ਅਸਰ।
ਤੇ ਇੱਕ ਸਾਲ ਅੱਗੇ ਵਧਾਉਣ ਦਾ ਕੀ ਕਾਰਨ ਹੋ ਸਕਦਾ?
ਨਹੀਂ, ਮੇਰੇ ਖਿਆਲ ਇਹ ਜਿਹੜੀ ਥੋੜਾ ਜਿਹੀ ਗਲਤਫਹਿਮੀ ਜਿਹੀ ਲੱਗਦੀ ਆ। ਇਹ ਜਿਹੜੀ ਇਹ ਐਨਐਸਏ ਵਧੀ ਹੈ, ਇਹ ਮਾਰਚ 'ਚ ਹੀ ਵਧ ਗਈ ਸੀ ਤੇ ਬਾਕੀ ਐਨਐਸਏ ਕੋਈ ਇਹੋ ਜਿਹੀ ਵੱਡੀ ਚੀਜ਼ ਨਹੀਂ, ਸਰਕਾਰ ਚਾਹਵੇ ਤੇ ਸਵੇਰੇ ਹੀ ਵਾਪਸ ਲੈ ਸਕਦੀ ਹੈ। ਤੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਵੀ ਹੁਣ ਜਿਹੜੀਆਂ ਲੋਕ ਭਾਵਨਾਵਾਂ ਦੀ ਕਦਰ ਕਰਦੇ ਹੋਏ, ਜਿਹੜਾ ਲੋਕਤੰਤਰ 'ਚ ਜਿਹੜਾ ਲੋਕਾਂ ਨੇ ਐਡਾ ਵੱਡਾ ਵਿਸ਼ਵਾਸ ਪ੍ਰਗਟ ਕੀਤਾ, ਤੇ ਵਾਪਸ ਵੀ ਲੈ ਸਕਦੇ।
ਚੀਜ਼ ਨੂੰ ਇੱਕ ਰੌਲਾ ਵੀ ਪੈ ਰਿਹਾ ਵੀ ਜਿਹੜੀ ਇਹ ਐਨਐਸਏ 19 ਮਾਰਚ 2025 ਤੱਕ ਵਧਾਈ ਗਈ ਹੈ, ਪਰ ਕਹਿੰਦੇ ਵੀ ਭਾਈ ਸਾਹਿਬ ਤੇ ਨਹੀਂ ਲੱਗੀ, ਵੀ ਹੋਰ ਸਿੰਘਾਂ ਤੇ ਲਗਾਈ ਗਈ ਹੈ।
ਨਹੀਂ, ਉਹਦਾ 'ਚ ਇਹ ਚੀਜ਼ ਹੈ ਕਿ ਉਹ ਭਾਈ ਸਾਹਿਬ ਗ੍ਰਿਫਤਾਰੀ ਕੁਝ 30 35 ਦਿਨ ਲੇਟ ਹੋਈ ਸੀ ਉਹਨਾਂ ਦੀ, ਉਹ ਫਿਰ ਲੇਟ ਚੱਲਦੀ ਆ। ਬਾਕੀ ਮੇਰੇ ਖਿਆਲ 'ਚ ਜੋ ਸਾਰਿਆਂ ਤੇ ਵਧਾਈ ਜਾਂਦੀ ਹੈ।
ਨੋਟਿਸ ਵਗੈਰਾ ਆਏ? ਦਿਨ ਪਹਿਲਾਂ ਹੀ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ, ਲੁਧਿਆਣਾ ਤੋਂ ਰਵਨੀਤ ਬਿੱਟੂ ਨੇ, ਬੀਜੇਪੀ ਤੋਂ ਹੁਣ ਉਹਨਾਂ ਨੂੰ ਰਾਜ ਮੰਤਰੀ ਬਣਾਇਆ ਗਿਆ ਦੇਸ਼ ਦਾ। ਕਿਵੇਂ ਦੇਖਦੇ ਹੋ? ਉਹਨਾਂ ਦਾ ਇੱਕ ਬਿਆਨ ਆਉਂਦਾ ਵੀ ਇਹਦੇ ਵੀ ਪਰਿਵਾਰ ਨਾਲ ਤੁਹਾਡੇ ਨਾਲ ਮੁਲਾਕਾਤ ਕਰਾਂਗੇ, ਜੇਕਰ ਲੱਗਦਾ ਵੀ ਸਰਕਾਰ ਛੱਡਣਾ ਚਾਹੁੰਦੀ ਆ ਤਾਂ ਅਸੀਂ ਵੀ ਨਾਲ ਸਹਿਯੋਗ ਦੇਵਾਂਗੇ ਪਰਿਵਾਰ ਦਾ।
ਨਹੀਂ, ਮੇਰੇ ਖਿਆਲ ਇਹ ਤੇ ਉਹਨਾਂ ਨੂੰ ਬਹੁਤ ਪਹਿਲਾਂ ਹੀ ਸੋਚਣਾ ਚਾਹੀਦਾ ਸੀ ਕਿ ਜਦੋਂ ਬੰਦੀ
ਪਿੰਡ ਸੰਤੇ ਮਾਜਰਾ ਦੇ ਵਿੱਚ ਅੱਜ ਜੂਨ 1984 ਘੱਲੂਘਾਰਾ ਦਿਵਸ ਨੂੰ ਮੌਕੇ ਜਿੱਥੇ ਕਿ ਗੁਰਮਤਿ ਸਮਾਗਮ ਕਰਵਾਇਆ ਗਿਆ, ਉਸ ਮੌਕੇ ਕਵੀਸ਼ਰ ਵੀ ਇੱਥੇ ਪਹੁੰਚੇ ਸੀ ਤੇ ਬਾਪੂ ਤਰਸੇਮ ਸਿੰਘ ਜੀ, ਕੋਈ Bhai Amritpal Singh ji ਖਾਲਸਾ ਜੀ ਦੇ ਪਿਤਾ ਜੀ ਵੀ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਉਣ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਐਨਐਸਏ ਸੰਬੰਧੀ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਐਨਐਸਏ ਇੱਕ ਸਾਲ ਅੱਗੇ ਵਧਾਉਣ ਦਾ ਕੀ ਕਾਰਨ ਹੋ ਸਕਦਾ?
ਨਹੀਂ, ਮੇਰੇ ਖਿਆਲ ਇਹ ਜਿਹੜੀ ਥੋੜਾ ਜਿਹੀ ਗਲਤਫਹਿਮੀ ਜਿਹੀ ਲੱਗਦੀ ਆ। ਇਹ ਜਿਹੜੀ ਇਹ ਐਨਐਸਏ ਵਧੀ ਹੈ, ਇਹ ਮਾਰਚ 'ਚ ਹੀ ਵਧ ਗਈ ਸੀ ਤੇ ਉਹ ਤਿੰਨ ਤਿੰਨ ਮਹੀਨੇ ਬਾਅਦ, ਹੁਣ 3 ਮਹੀਨੇ ਪੂਰੇ ਹੋਏ, 3 ਮਹੀਨੇ ਐਕਸਟੈਂਡ ਕੀਤੀ ਹੋਊਗੀ। ਤੇ ਇਹ ਜਿਹੜਾ ਇਹ ਥੋੜੇ ਮੇਰਾ ਖਿਆਲ ਹੈ ਕਿ ਇਸ ਚੀਜ਼ ਨੂੰ ਵੀ ਸਮਝਣ ਦੀ ਲੋੜ ਆ। ਤੇ ਬਾਕੀ ਐਨਐਸਏ ਕੋਈ ਇਹੋ ਜਿਹੀ ਵੱਡੀ ਚੀਜ਼ ਨਹੀਂ, ਸਰਕਾਰ ਚਾਹਵੇ ਤੇ ਸਵੇਰੇ ਹੀ ਵਾਪਸ ਲੈ ਸਕਦੀ ਆ। ਤੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਵੀ ਹੁਣ ਜਿਹੜੀਆਂ ਲੋਕ ਭਾਵਨਾਵਾਂ ਦੀ ਕਦਰ ਕਰਦੇ ਹੋਏ, ਜਿਹੜਾ ਲੋਕਤੰਤਰ 'ਚ ਜਿਹੜਾ ਲੋਕਾਂ ਨੇ ਐਡਾ ਵੱਡਾ ਵਿਸ਼ਵਾਸ ਪ੍ਰਗਟ ਕੀਤਾ, ਤੇ ਇਸ ਚੀਜ਼ਾਂ ਕੋ ਤੇ ਮੱਦੇਨਜ਼ਰ ਸਰਕਾਰ ਨੂੰ ਤੁਰੰਤ ਉਹਨਾਂ ਤੋਂ ਐਨਐਸਏ ਹਟਾ ਕੇ ਸਾਰੇ ਬੰਦੀ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ। ਤੇ ਦੂਸਰਾ ਕਿ ਅਗਰ ਜੇ ਇਹ ਕਾਨੂੰਨ ਨੂੰ ਇਹ ਨਹੀਂ ਮੰਨਦੇ ਤੇ ਫਿਰ ਲੋਕਾਂ ਦੀਆਂ ਜਿਹੜੇ ਲੋਕਾਂ ਨੇ ਕੁਝ ਬਹੁਤ ਵੱਡਾ ਫਤਵਾ ਦਿੱਤਾ, ਉਹਦਾ ਵੀ ਨਿਰਾਦਰ ਹੈ।
ਬਾਪੂ ਜੀ, ਹੁਣ ਇੱਕ ਸਾਲ ਦੀ ਵਧਾਈ ਗਈ ਹੈ ਕਿ 3 ਮਹੀਨੇ ਦੀ ਵਧਾਈ ਗਈ?
ਨਹੀਂ, ਇਹ ਤਿੰਨ ਤਿੰਨ ਮਹੀਨੇ ਵਾਸਤੇ ਐਕਸਟੈਂਡ ਕਰਦੇ ਆ। ਤੇ ਉਹ 3 ਮਹੀਨੇ ਲਈ ਵਧਾਈ ਗਈ ਹੈ। ਮੇਰੇ ਖਿਆਲ ਤੋਂ ਸਰਕਾਰ ਚਾਹੂਗੀ ਤੇ ਜਲਦੀ ਇਹ ਵਾਪਸ ਵੀ ਲੈ ਸਕਦੇ।
ਚੀਜ਼ ਨੂੰ ਇੱਕ ਰੌਲਾ ਵੀ ਪੈ ਰਿਹਾ ਵੀ ਜਿਹੜੀ ਇਹ ਐਨਐਸਏ 19 ਮਾਰਚ 2025 ਤੱਕ ਵਧਾਈ ਗਈ ਹੈ, ਪਰ ਕਹਿੰਦੇ ਵੀ ਭਾਈ ਸਾਹਿਬ ਤੇ ਨਹੀਂ ਲੱਗੀ, ਵੀ ਹੋਰ ਸਿੰਘਾਂ ਤੇ ਲਗਾਈ ਗਈ ਹੈ।
ਨਹੀਂ, ਉਹਦਾ 'ਚ ਇਹ ਚੀਜ਼ ਹੈ ਕਿ ਉਹ ਭਾਈ ਸਾਹਿਬ ਗ੍ਰਿਫਤਾਰੀ ਕੁਝ 30 35 ਦਿਨ ਲੇਟ ਹੋਈ ਸੀ ਉਹਨਾਂ ਦੀ, ਉਹ ਫਿਰ ਲੇਟ ਚੱਲਦੀ ਆ। ਬਾਕੀ ਮੇਰੇ ਖਿਆਲ 'ਚ ਜੋ ਸਾਰਿਆਂ ਤੇ ਵਧਾਈ ਜਾਂਦੀ ਹੈ।
ਨੋਟਿਸ ਵਗੈਰਾ ਆਏ, ਮਤਲਬ ਕਿ ਕੋਈ ਡਿਬਰੂਗੜ੍ਹ ਜੇਲ੍ਹ ਤੋਂ ਗੱਲਬਾਤ ਹੋਈ ਹੋਵੇ?
ਨਹੀਂ, ਉਹਨਾਂ ਨੇ ਇਸ ਵਿਸ਼ੇ ਤੇ ਕੋਈ ਗੱਲਬਾਤ ਨਹੀਂ ਹੋਈ ਅਜੇ ਤੱਕ।
ਤੇ ਥੋੜੇ ਦਿਨਾਂ ਦੀ ਗੱਲ ਹੈ, ਉਦੋਂ ਬਾਅਦ ਚ ਫੋਨ ਤੇ ਕੋਈ ਗੱਲ ਹੋਈ ਨਹੀਂ ਤੇ ਬਾਅਦ ਚ ਹੋਊਗੀ ਤੇ ਪਰ ਮੇਰੇ ਖਿਆਲ ਹੈ ਕਿ ਉਹ ਜਿਹੜੀ ਥੋੜੇ ਦਿਨ ਪਿੱਛੇ ਚੱਲਦੀ ਉਹਨਾਂ ਦੀ ਤੇ ਉਹਨਾਂ ਨੂੰ ਵੀ ਹੋ ਸਕਦਾ ਵੀ ਮਿਲ ਗਿਆ ਹੋਊਗਾ, ਜੋ ਵਧਾਈ ਹੋਊਗੀ ਤੇ ਸਾਰਿਆਂ ਵਾਸਤੇ ਵਧਾਈ ਹੋਊਗੀ।
ਮਨਸਾ ਕਿਸ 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 ਦੀ ਲੱਗਦੀ ਹੈ ਵੀ ਐਨਐਸਏ ਵਧਾਉਣ ਦੇ ਵਿੱਚ?
ਇਹ ਸਰਕਾਰ ਨੂੰ ਉਦਾਂ ਹੀ ਭੈ ਆ ਜੀ, ਹੋਰ ਕੀ ਹੈ ਕਿ ਉਹ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਹੈ ਤੇ ਉਹਦਾ ਕਦਰ ਕਰਨੀ ਚਾਹੀਦੀ ਆ। ਹੁਣ ਮੇਰੇ ਖਿਆਲ ਉਹ ਸੋਚਦੇ ਹੋਣਗੇ ਕਿ ਉਹਨਾਂ ਨੂੰ ਜੇਲ੍ਹ 'ਚ ਬੈਠਿਆਂ ਲੋਕ ਇੰਨਾ ਪਿਆਰ ਕਰਦੇ ਆ ਤੇ ਜੇ ਬਾਹਰ ਲਿਆਉਂਦੇ ਤੇ ਹੋਰ ਸਾਡਾ ਸ਼ਾਇਦ ਵੀ ਵੋਟ ਜਿਹੜੀ ਉਹਨਾਂ ਦੀ ਮਨਸ਼ਾ ਵਾ ਉਹ 'ਤੇ ਕੋਈ ਅਸਰ ਪੈਂਦਾ ਹੋਵੇ। ਜਿਮਨੀ ਚੋਣਾਂ ਵੀ ਆ ਤੇ ਮੇਰੇ ਖਿਆਲ ਇਹੋ ਜਿਹੀਆਂ ਚੀਜ਼ਾਂ ਸੋਚ ਕੇ ਸਰਕਾਰ, ਪਰ ਮੈਨੂੰ ਲੱਗਦਾ ਲੋਕਾਂ ਦੀ ਜਿਹੜੀਆਂ ਭਾਵਨਾਵਾਂ ਦੀ, ਲੋਕਾਂ ਦੀ ਜਿਹੜੀ ਵੋਟ ਦੀ ਤਾਕਤ ਹੈ, ਉਹਦੀ ਕਦਰ ਕਰਦੇ ਹੋਏ ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ।
ਭਾਈ ਸਾਹਿਬ ਆਜ਼ਾਦ ਚੋਣ ਖੜੇ ਸੀਗੇ ਖਡੂਰ ਸਾਹਿਬ ਦੀ ਸੀਟ ਤੋਂ, ਵੀ ਲੱਗਦਾ ਵੀ ਸਭ ਤੋਂ ਵੱਧ ਵੋਟ ਭਾਈ ਸਾਹਿਬ ਨੂੰ ਪੂਰੇ ਪੰਜਾਬ ਦੇ ਵਿੱਚੋਂ ਪਈ ਹੈ ਤੇ ਵੱਡੀ ਲੀਡ ਦੇ ਨਾਲ ਲੋਕਾਂ ਨੇ ਜਿਤਾਇਆ ਵੀ ਫਤਵਾ ਦਿੱਤਾ ਸੀਗਾ। ਤੁਸੀਂ ਲੱਡੂ ਵੀ ਵੰਡੇ ਸੀ ਡਿਬਰੂਗੜ੍ਹ ਜੇਲ੍ਹ ਦੇ ਬਾਹਰ ਜਾ ਕੇ, ਭਾਈ ਸਾਹਿਬ ਨੂੰ ਮਿਲੇ ਹੋਣੇ Bhai Amritpal Singh ji ਨੂੰ, ਕੋਈ ਗੱਲਬਾਤ ਹੋਈ, ਵਿਚਾਰ ਹੋਈ ਇਸ ਪਹਿਲੇ?
ਨਹੀਂ, ਉਹ ਤੇ ਉਹਨਾਂ ਨੇ ਇੱਕ ਜੇ ਕਿ ਇਹ ਚੀਜ਼ ਜਦੋਂ ਉਹਨਾਂ ਨੂੰ ਪਹਿਲਾਂ ਹੀ ਨਾਲੋਂ ਨਾਲ ਹੀ ਉੱਥੇ ਉਹਨਾਂ ਦੇ ਨਿਊਜ਼ ਪਹੁੰਚ ਜਾਂਦੀ ਆ ਤੇ ਉਹ ਅਸੀਂ ਵੀ ਜਦੋਂ ਖਬਰ ਦਿੱਤੀ ਤੇ ਉਹਨਾਂ ਨੇ ਇਹ ਕਿਹਾ ਕਿ ਇਹ ਸੰਗਤਾਂ ਦੀ ਜਿੱਤ ਆ ਤੇ ਸੰਗਤਾਂ ਦਾ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਸਾਰਾ ਕੁਝ ਕਾਰਜ ਹੋਇਆ ਤੇ ਇਸ ਕਰਕੇ ਇਹ ਜਿਹੜੀ ਜਿੱਤ ਵੀ ਆ ਮੇਰੀ 84 ਦੇ ਸ਼ਹੀਦਾਂ ਨੂੰ ਸਮਰਪਿਤ ਆ, ਬਾਕੀ ਇਹ ਲੋਕਾਂ ਦੀ ਜਿੱਤ ਆ ਤੇ ਇਹ ਲੋਕਾਂ ਦੇ ਜਦੋਂ ਮੈਂ ਬਾਹਰ ਵੀ ਆਉਣਾ ਤੇ ਜਾਂ ਜਿੰਨਾ ਚਿਰ ਮੈਂ ਨਹੀਂ ਵੀ ਆਉਂਦਾ, ਤੁਸੀਂ ਲੋਕਾਂ ਦੇ ਵਿੱਚ ਵਿਚਰੋ, ਉਹਨਾਂ ਦੀਆਂ ਜੋ ਵੀ ਜੋ ਜੋ ਤੁਸੀਂ ਆਪਣੇ ਤੌਰ ਤੇ ਕਰ ਸਕਦੇ ਜੋ ਉਹਨਾਂ ਦਾ ਕਰੋ ਤੇ ਬਾਕੀ ਮੈਂ ਉਹਨਾਂ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਰਵਾਂਗਾ।
ਹਾਲਾਂਕਿ ਥੋੜੇ ਦਿਨ ਪਹਿਲਾਂ ਹੀ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ, ਲੁਧਿਆਣਾ ਤੋਂ ਰਵਨੀਤ ਬਿੱਟੂ ਨੇ ਬੀਜੇਪੀ ਤੋਂ ਹੁਣ ਉਹਨਾਂ ਨੂੰ ਰਾਜ ਮੰਤਰੀ ਬਣਾਇਆ ਗਿਆ ਦੇਸ਼ ਦਾ। ਕਿਵੇਂ ਦੇਖਦੇ ਹੋ? ਉਹਨਾਂ ਦਾ ਇੱਕ ਬਿਆਨ ਆਉਂਦਾ ਵੀ ਇਹਦੇ ਵੀ ਪਰਿਵਾਰ ਨਾਲ ਤੁਹਾਡੇ ਨਾਲ ਮੁਲਾਕਾਤ ਕਰਾਂਗੇ, ਜੇ ਅਗਰ ਲੱਗਦਾ ਵੀ ਸਰਕਾਰ ਛੱਡਣਾ ਚਾਹੁੰਦੀ ਆ ਤਾਂ ਅਸੀਂ ਵੀ ਨਾਲ ਸਹਿਯੋਗ ਦੇਵਾਂਗੇ ਪਰਿਵਾਰ ਦਾ।
ਨਹੀਂ, ਮੇਰਾ ਖਿਆਲ ਇਹ ਤੇ ਉਹਨਾਂ ਨੂੰ ਬਹੁਤ ਪਹਿਲਾਂ ਹੀ ਸੋਚਣਾ ਚਾਹੀਦਾ ਸੀ ਕਿ ਜਦੋਂ ਬੰਦੀ ਸਿੰਘਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਸੀ ਤੇ ਉਹਨਾਂ ਨੂੰ ਉਹ ਝਿੜਕਾ ਨਹੀਂ ਸੀ ਬਣਨਾ ਚਾਹੀਦਾ। ਚਲ ਜੇ ਫਿਰ ਵੀ ਹੁਣ ਵੀ ਅੱਜ ਵੀ ਸੋਚਦੇ ਹੋ ਤੇ ਮੇਰਾ ਖਿਆਲ ਹੈ ਕਿ ਉਹਨਾਂ ਵਾਸਤੇ ਵੀ ਚੰਗੀ ਗੱਲ ਆ ਤੇ ਉਹਨਾਂ ਨੂੰ ਬੰਦੀ ਸਿੰਘਾਂ ਦੀ ਰਿਹਾਈ ਆਪ ਮੂਹਰੇ ਹੋ ਕੇ ਕਰਵਾਉਣੀ ਚਾਹੀਦੀ ਆ ਤੇ ਕਿਉਂਕਿ ਉਹਨਾਂ ਦੇ ਪਰਿਵਾਰ ਪ੍ਰਤੀ ਵੀ ਲੋਕਾਂ ਦੇ ਬੜੀ ਨਫ਼ਰਤ ਦੀ ਭਾਵਨਾ ਵੱਧਦੀ ਹੈ ਜਦੋਂ ਇਦਾਂ ਦੇ ਜੋ ਵੀ ਪੁਰਾਣਾ ਰਵੱਈਆ ਰਿਹਾ ਤੇ ਉਹ ਇਹ ਚੀਜ਼ ਹੈ ਕਿ ਉਹਨਾਂ ਨੂੰ ਮੇਰੇ ਖਿਆਲ ਹੈ ਕਿ ਅਕਾਲ ਤਖਤ ਤੇ ਮਾਫੀ ਮੰਗਣੀ ਚਾਹੀਦੀ ਜੋ ਉਹਨਾਂ ਨੇ ਪਿਛਲੇ ਕਾਰਨਾਮੇ ਕੀਤੇ ਤੇ ਅੱਗੇ ਵਾਸਤੇ ਉਹਨਾਂ ਨੂੰ ਕੌਮ ਦੇ ਹਿੱਤ 'ਚ, ਪੰਜਾਬ ਦੇ ਹਿੱਤ 'ਚ ਵੱਧ ਤੋਂ ਵੱਧ ਜਿਹੜਾ ਆਪਣਾ ਯੋਗਦਾਨ ਪਾਉਣਾ ਚਾਹੀਦਾ।
ਪੰਥ ਦੇ ਸਰਮੌਰ ਢਾਡੀ ਭਾਈ ਤਰਸੇਮ ਸਿੰਘ ਜੀ ਮੋਰਾਵਾਲੀ ਦਾ ਤੁਸੀਂ ਬਿਆਨ ਸੁਣਿਆ ਹੋਣਾ, ਉਹ ਕਹਿੰਦੇ ਵੀ ਚੋਲੇ ਪਾ ਕੇ ਜਾਂ ਸੋਹਣੇ ਚਿਹਰੇ ਕਰਕੇ ਜਾਂ ਬਾਣੇ ਪਾ ਕੇ ਕਿਸੇ ਦੇ ਮਤਲਬ ਕਿ ਸੰਤਾਂ ਵਾਂਗੂ ਰੀਸ ਕਰਨੀ ਮਤਲਬ ਕਿ ਗਲਤ ਗੱਲ ਆ, ਵੀ ਉੱਦਾਂ ਨਹੀਂ ਬਣ ਜਾਂਦੇ।
ਨਹੀਂ, ਉਹ ਤੇ ਜੀ ਅੰਮ੍ਰਿਤਪਾਲ ਨੇ ਵੀ ਤੇ ਅਸੀਂ ਵੀ ਅੱਜ ਵੀ ਕਹਿ ਰਹੇ ਹਾਂ ਕਿ ਸੰਤਾਂ ਦੀ ਤੇ ਕੋਈ ਚਰਨ ਧੂੜ ਵੀ ਨਹੀਂ ਬਣਨੀ, ਬੜੀ ਔਖੀ ਗੱਲ ਹੈ ਤੇ ਸੰਤਾਂ ਦੀ ਰੀਸ ਕਰਨੀ, ਸਿਰਫ ਸੰਤਾਂ ਦੇ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਤੇ ਉਹ ਜਿੰਨੀ ਵੀ ਹਰੇਕ ਸਿੱਖ ਦਾ ਫਰਜ਼ ਹੈ ਕਿ ਉਹਨਾਂ ਦੇ ਜੋ ਉਹਨਾਂ ਨੇ ਮਾਰਗ ਦਰਸਾਇਆ, ਗੁਰਮਤਿ ਦਾ ਮਾਰਗ, ਤੇ ਇਹਦੇ ਤੇ ਸਾਰਿਆਂ ਨੂੰ ਚੱਲਣਾ ਚਾਹੀਦਾ। ਤੇ ਜੇ ਉਹ ਅੰਮ੍ਰਿਤਪਾਲ ਵੀ ਚੱਲਦੇ ਆ ਤੇ ਮੇਰੇ ਖਿਆਲ ਜਾਂ ਉਹ ਉਹਨਾਂ ਨੂੰ ਉਹਨਾਂ ਦੇ ਮਾਰਗ ਤੇ ਚੱਲਣ ਲਈ ਪ੍ਰੇਰਨਾ ਕਰਦੇ ਆ ਤੇ ਫਿਰ ਉਹ ਸਾਰਿਆਂ ਵਾਸਤੇ ਵਧੀਆ ਗੱਲ ਹੈ। ਬਾਕੀ ਮੇਰਾ ਖਿਆਲ ਹੈ ਕਿ ਉਹ ਵੀ ਇੱਕ ਕੌਮ ਦੇ ਪ੍ਰਚਾਰਕ ਹੈ, ਉਹਨਾਂ ਨੂੰ ਵੀ ਇਹੋ ਜਿਹੇ ਨੀਵੇਂ ਪੱਧਰ ਤੇ ਨਹੀਂ ਆਉਣਾ ਚਾਹੀਦਾ। ਕੌਮ ਦੇ ਭਲੇ ਲਈ, ਕੌਮ ਨੂੰ ਜੋੜਨ ਵਾਲੀ ਗੱਲ ਕਰਨੀ ਚਾਹੀਦੀ ਹੈ, ਵੰਡੀਆਂ ਪਾਉਣ ਵਾਲੀਆਂ ਗੱਲਾਂ। ਸੋਚਦਾ ਕਿ ਕਿਸੇ ਨੂੰ ਵੀ ਆਪਣੀ ਕੌਮ ਦੇ ਖਿਲਾਫ ਨਹੀਂ ਇਹੋ ਜਿਹੇ ਸਾਨੂੰ ਹੱਥ ਕਿਸੇ ਦੇ ਆਪਸ ਵਿੱਚ ਉਲਝਣ ਦੀ ਲੋੜ ਨਹੀਂ। ਸਾਡੀ ਕੌਮ ਹੋਰ ਬੜੀਆਂ ਸਾਡੀ ਲੜਾਈ ਦਿੱਲੀ ਨਾਲ ਵਾ, ਹੋਰ ਸਾਡੇ ਬੜੇ ਮਸਲੇ ਆ, ਸਾਨੂੰ ਉਹਨਾਂ ਵਾਸਤੇ ਲੜਨਾ ਚਾਹੀਦਾ। ਆਪਸ ਵਿੱਚ ਜਿਹੜੀਆਂ ਸਾਡੇ ਜੇ ਕੋਈ ਮਸਲੇ ਆ ਵੀ ਤੇ ਮਿਲ ਬੈਠ ਕੇ ਹੱਲ ਕਰਨੇ ਚਾਹੀਦੇ।
ਇਸ NSA extend ਸੰਬੰਧੀ ਕੋਈ ਪੰਜਾਬ ਸਰਕਾਰ ਦੀ ਕੋਈ ਤੁਹਾਡੇ ਨਾਲ ਉਹਨਾਂ ਨੇ ਕੋਈ ਗੱਲਬਾਤ ਕੀਤੀ ਤਾਂ ਤੁਸੀਂ ਕੋਈ ਗੱਲਬਾਤ ਕੀਤੀ?
ਨਹੀਂ, ਅਜੇ ਤੇ ਅਸੀਂ ਵੀ ਕੋਈ ਗੱਲ ਨਹੀਂ ਕੀਤੀ। ਅਸੀਂ ਵੀ ਉਹਨਾਂ ਦੀ ਜੋ ਜਿੱਤ ਹੋਈ ਆ ਜਾਂ ਸੰਗਤਾਂ ਦੇ ਜੋ ਧੰਨਵਾਦ ਕਰ ਰਹੇ ਹਾਂ, ਤੇ ਬਾਕੀ ਮੇਰਾ ਖਿਆਲ ਹੈ ਕਿ ਗੁਰੂ ਪਾਤਸ਼ਾਹ ਨੇ ਜਿੱਥੇ ਅੱਗੇ ਐਡੇ ਮਸਲੇ ਹੱਲ ਕੀਤੇ, ਇਹ ਵੀ ਅਸੀਂ ਉਹ ਤੇ ਉਹਦੇ ਓਟ ਆਸਰੇ ਨੇ ਸਾਰੇ ਮੇਰੇ ਖਿਆਲ ਸੰਗਤਾਂ ਦੇ ਸਹਿਯੋਗ ਨਾਲ ਹੱਲ ਹੋ ਜਾਊਗਾ।
ਲੱਗਦਾ ਬਾਪੂ ਜੀ, NSA ਲੱਗਣ ਤੋਂ ਬਾਅਦ ਸੰਗਤਾਂ ਦੇ ਫੋਨ ਵੀ ਆ ਰਹੇ ਹੋਣੇ, ਕੀ ਸੰਗਤਾਂ ਵਿਚਾਰਾ ਕਰਦੀਆਂ ਜੀ?
ਨਹੀਂ, ਸੰਗਤਾਂ ਵੀ ਇਸ ਗੱਲ ਤੇ ਚਿੰਤਤ ਹੈ ਕਿ ਸੰਗਤਾਂ ਨੂੰ ਬੜੀ ਉਮੀਦ ਸੀ ਕਿ ਸਰਕਾਰ ਜਿਹੜੀ ਲੋਕ ਫਤਵੇ ਦਾ ਸਤਿਕਾਰ ਕਰਕੇ ਉਹਨਾਂ ਜਲਦੀ ਜਲਦੀ ਰਿਹਾਅ ਕਰੂਗੀ, ਤੇ ਜਦੋਂ ਇਹੋ ਜਿਹੀਆਂ ਖਬਰਾਂ ਸੁਣਦੇ ਉਹਨਾਂ ਦੇ ਮਨ 'ਚ ਵੀ ਸਰਕਾਰ ਪ੍ਰਤੀ ਵੀ ਰੋਸ ਪੈਦਾ ਹੁੰਦਾ ਕਿ ਸਰਕਾਰ ਨੂੰ ਇਹ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਤੇ ਇਸ ਕਰਕੇ ਉਹਨਾਂ ਨੂੰ ਜਲਦੀ ਜਲਦੀ ਰਿਹਾਅ ਕਰਕੇ ਸੰਗਤਾਂ ਨੂੰ ਵੀ ਖੁਸ਼ ਕਰਨਾ ਚਾਹੀਦਾ ਕਿ ਉਹ ਉਹਨਾਂ ਦੇ ਜੋ ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ ਵਾਸਤੇ ਬੜਾ ਫਤਵਾ ਦਿੱਤਾ ਤੇ ਉਹਨਾਂ ਦੇ ਕੰਮਕਾਜ ਦੇਖਣ, ਪੰਜਾਬ ਦੀ ਸਿੱਖਾਂ ਦੀ ਜਿਹੜੀ ਆਵਾਜ਼ ਪਾਰਲੀਮੈਂਟ 'ਚ ਉਹ ਜਿਹੜਾ ਸਿੱਖਾਂ ਦਾ ਪੱਖ ਆ ਧੜੱਲੇ ਨਾਲ ਰੱਖਣ ਤੇ ਉਹਨਾਂ ਦੇ ਜਿਹੜਾ ਮਸਲੇ ਹੱਲ ਹੋਣ।
ਅਗਲੀ ਰਣਨੀਤੀ ਕੀ ਹੋਊਗੀ ਜੀ?
ਨਹੀਂ, ਰਣਨੀਤੀ ਤੇ ਅਜੇ ਤੇ ਕੋਈ ਅਸੀਂ ਇਹਦੇ ਵਿਚਾਰ ਨਹੀਂ ਕਰੇ। ਜੇ ਸਰਕਾਰ ਵੱਲ ਵੇਖ ਰਹੇ ਹਾਂ ਕਿ ਉਹ ਨਾ ਹੀ ਕਿ ਪੰਜਾਬ 'ਚ ਪਹਿਲਾਂ ਹੀ ਬੜੇ ਮਸਲੇ ਆ, ਕੋਈ ਸ਼ੰਭੂ ਬਾਰਡਰ ਤੇ ਧਰਨਾ ਲੱਗਾ ਵਾ, ਇੱਥੇ ਇਨਸਾਫ ਮੋਰਚਾ ਲੱਗਾ ਵਾ, ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਇਹ ਵੀ ਮਸਲੇ ਹੱਲ ਕਰਨੇ ਚਾਹੀਦੇ। ਇਹਨਾਂ ਨੂੰ ਹੁਣ ਕੇਂਦਰ 'ਚ ਵੀ ਨਵੀਂ ਸਰਕਾਰ ਬਣੀ ਆ, ਉਹਨਾਂ ਨੂੰ ਬੰਦੀ ਸਿੰਘਾਂ ਵਾਸਤੇ ਵੀ ਜਲਦੀ ਜਲਦੀ ਫੈਸਲਾ ਲੈਣਾ ਚਾਹੀਦਾ, ਕਿਸਾਨਾਂ ਦੇ ਮਸਲੇ ਵੀ ਹੱਲ ਕਰਕੇ ਇਹ ਜਿਹੜੇ ਧਰਨੇ ਆ, ਇਹ ਮੁਜ਼ਾਹਰੇ, ਲੋਕਾਂ ਨੂੰ ਵੀ ਆਪੋ ਆਪਣੇ ਘਰੀਂ ਬੈਠਣ ਤੇ ਉਹ ਵੀ ਆਪਣਾ ਕੰਮ ਕਾਰ ਕਰਨ, ਤੇ ਜਿਹੜੀਆਂ ਰੋਡ ਬੰਦ ਆ ਜਾਂ ਹੋਰ ਆਵਾਜਾਈ 'ਚ ਪਰੇਸ਼ਾਨੀਆਂ, ਇਹ ਵੀ ਮੇਰੇ ਖਿਆਲ ਕਿ ਇਹ ਸਰਕਾਰ ਜੇ ਚਾਹਵੇ ਤੇ ਬਹੁਤ ਜਲਦੀ ਹੱਲ ਹੋ ਸਕਦੀਆਂ, ਤੇ ਉਹ ਸਰਕਾਰ ਨੂੰ ਚਾਹੀਦਾ ਵੀ ਆ ਵੀ ਉਹ ਜਲਦੀ ਜਲਦੀ ਹੱਲ ਕਰੇ।
ਠੀਕ ਹੈ ਬਾਬਾ ਜੀ, ਵਾਹਿਗੁਰੂ।